ਘੱਟੋ ਘੱਟ ਛੇ ਮਹੀਨੇ ਹੋ ਗਏ ਬਈ ਇਹਨਾਂ ਨੂੰ ਗੱਡੀ ਮੰਨ ਲਓ ਫੜੀ ਨੂੰ, ਵੀ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਫੜੀ ਸੀ। ਸੱਤ ਹਜ਼ਾਰ ਰੁਪਇਆ ਮੈਂ ਪਹਿਲਾਂ ਦੇ ਕੇ ਗਿਆ ਬਈ, ਛੇ ਹਜ਼ਾਰ ਰੁਪਇਆ ਮੈਂ ਮਗਰੋਂ ਦੇ ਕੇ ਗਿਆ। ਮੈਂ ਔਖਾ ਸੌਖਾ ਬਈ, ਮੇਰੇ ਮੰਮੀ ਵੀ ਹੈ ਨਹੀਂ, ਡੈਡੀ ਵੀ ਹੈ ਨਹੀਂ। ਤੇ ਬਈ ਜਸਵੰਤ ਸਿੰਘ ਜੀ, ਥਾਣੇਦਾਰ ਜਸਵੰਤ ਸਿੰਘ।
ਕਿਹਨੂੰ ਦਿੱਤੇ ਬਾਈ, ਕੌਣ ਸੀਗਾ?
ਹੁਣ ਮੈਨੂੰ ਅੱਜ ਕਹਿੰਦਾ ਮੈਂ ਗੱਡੀ ਛੱਡ ਦੂੰ, ਚਾਬੀ ਮੈਨੂੰ ਫੜਾਤੀ। ਮੈਂ ਗੱਡੀ ਸਟਾਰਟ ਵੀ ਕਰਨ ਲੱਗਿਆ ਸੀ, ਬੈਟਰੀ ਲਿਆਉਣ ਲੱਗਿਆ ਸੀ ਬਾਈ। ਮੈਨੂੰ ਕਹਿੰਦੇ ਵੀ ਐਂ ਕਰਕੇ ਤੂੰ ਪੰਜ ਗੱਟੇ ਚੌਲਾਂ ਦੇ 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 ਆ ਕੇ ਬਈ, ਠੀਕ ਹੈ। ਘੱਟੋ ਘੱਟ ਬਈ ਤੁਸੀਂ ਐਂ ਲਾ ਲਓ ਦਸ ਦਸ ਗਿਆਰਾਂ ਹਜ਼ਾਰ ਦੇ ਬਣਦੇ, ਇੰਨੀ ਮੇਰੇ ਕੋਲ ਗੁੰਜਾਇਸ਼ ਹੈ ਨਹੀਂ ਸੀ ਬਾਈ।
ਪਹਿਲਾਂ ਕਿੰਨੇ ਪੈਸੇ ਦਿੱਤੇ ਤੁਸੀਂ, ਹੁਣ ਤੱਕ ਕਿੰਨੇ ਦਿੱਤੇ ਪੈਸੇ ਇਹਨਾਂ ਨੂੰ?
ਬਾਈ ਤਕਰੀਬਨ ਤੁਸੀਂ ਐਂ ਲਓ ਤੇਰਾਂ ਹਜ਼ਾਰ ਰੁਪਇਆ ਦੇਤਾ ਬਈ ਮੈਂ, ਠੀਕ ਹੈ। ਮੈਂ ਇਹਨਾਂ ਨੂੰ ਇਹ ਆਖਿਆ ਮੈਂ ਦੋ ਚਾਰ ਹਜ਼ਾਰ ਹੋਰ ਲੈ ਲਓ, ਵੀ ਜੇ ਜਿੰਨੀ ਕੁ ਮੇਰੇ ਕੋਲ ਗੁੰਜਾਇਸ਼ ਹੈਗੀ ਮੈਂ ਦੋ ਚਾਰ ਹਜ਼ਾਰ ਹੋਰ ਦੇ ਸਕਦਾ, ਵੀ ਮੇਰੀ ਗੱਡੀ ਛੱਡ ਦਿਓ। ਮੈਂ ਲਈ ਹੋਣੀ ਸੀ, ਮੈਂ ਬਈ ਕਿਸ਼ਤਾਂ ਵੀ ਭਰਨੀਆਂ, ਮੈਂ ਕਿਸ਼ਤਾਂ ਵੀ ਕਾਹਦੇ ਸਿਰ 'ਤੇ ਭਰਾਂ? ਗੱਡੀ ਇੱਥੇ ਖੜ੍ਹੀ, ਮੇਰਾ ਰੁਜ਼ਗਾਰ ਇੱਥੇ ਖੜ੍ਹਾ ਬਈ, ਛੇ ਮਹੀਨਿਆਂ ਤੋਂ ਇੱਥੇ ਖੜ੍ਹਾ ਰੁਜ਼ਗਾਰ ਮੇਰਾ।
ਛੇ ਮਹੀਨੇ ਤੋਂ ਇੱਥੇ ਖੜਾ।
ਮੈਂ ਇਹਨਾਂ ਨੂੰ ਇਹ ਵੀ ਕਹਿ ਤਾ, ਮੈਂ ਕਿਹਾ ਬਾਈ ਮੇਰੇ ਕੋਲ ਰੁਜ਼ਗਾਰ ਵੀ ਮੇਰਾ ਇੱਥੇ ਖੜ੍ਹਾ ਅਤੇ ਮੈਂ ਅੱਠ ਦਸ ਹਜ਼ਾਰ 'ਤੇ ਹੁਣ ਲੱਗਿਆ, ਉਹ ਜੋ ਘਰ ਦਾ ਖਰਚਾ ਵੀ ਚੱਲਦਾ, ਛੇ ਸੱਤ ਹਜ਼ਾਰ ਰੁਪਏ ਇਹਨਾਂ ਨੂੰ ਦੇ ਗਿਆ ਬਈ ਮੈਂ ਪਹਿਲਾਂ। ਮੈਂ ਦੇ ਤੇ ਪੈਸੇ, ਪਰ ਮੈਨੂੰ ਦੇ ਤਾਂ ਦੇਣ, ਮੇਰੀ ਚੀਜ਼ ਤਾਂ ਦੇ ਦੇਣ ਬਈ ਯਾਰ। ਮੈਨੂੰ ਇੱਥੇ ਖੱਜਲ ਖੁਆਰ ਆਉਂਦੇ ਨੇ, ਛੇ ਮਹੀਨੇ ਹੋ ਗਏ ਬਈ। ਇੱਥੇ ਬਿਨਾਂ ਗੱਲੋਂ ਗਲੀ ਜਾਂਦੀ ਹੈ ਬਈ, ਟਾਇਰ ਖਰਾਬ ਹੋ ਗਏ। ਮੈਂ ਅੱਜ ਆਪ ਦੇਖ ਕੇ ਆਇਆ, ਮੇਰਾ ਆਪ ਦਾ ਰੋਣਾ ਨਿਕਲਦਾ ਬਈ ਯਾਰ। ਔਖੇ ਸੌਖੇ ਹੋ ਕੇ ਨੇ ਪਹਿਲੀ ਵਾਰ ਮੈਂ ਚੀਜ਼ ਲਈ ਸੀ ਕੋਈ। ਹੁਣ ਮੇਰੇ ਅੱਗੇ ਪਿੱਛੇ ਕੋਈ ਹੈ ਵੀ ਹੈ ਨਹੀਂ ਵੀ ਜਿਹੜਾ ਉਹ ਕਰਦੇ। ਮੈਨੂੰ ਕਿਸ਼ਤਾਂ ਵਾਲੇ ਵੀ ਤੰਗ ਕਰਦੇ, ਮੈਂ ਭਰਾਂ ਵੀ ਕਿੱਥੋਂ ਬਈ? ਉਹਨਾਂ ਦੇ ਵੀ ਭਰਦਾ ਮੈਂ ਪੰਦਰਾਂ ਹਜ਼ਾਰ ਰੁਪਇਆ ਕਿਸ਼ਤ ਆ ਉਹਨਾਂ ਦੇ ਵੀ ਬਈ, ਮੈਂ ਹੁਣ ਕਿਵੇਂ ਦੇਵਾਂ ਖਰਚਾ? ਜਿੰਨਾ ਮੈਂ ਮੈਂ ਤਾਂ ਮਰਦਾ ਵੀ ਉਹ ਤੋਂ ਬਾਅਦ ਮੇਰੀ ਮਾਂ ਪਾ ਲੈ ਕੇ ਮਰ ਗਈ, ਹੁਣ ਮੇਰੇ ਹੱਥ 'ਚ ਵੀ ਆਹੀ ਰਹਿ ਗਿਆ ਬਈ। ਮੈਂ ਤਾਂ ਉਹਦੇ ਜਵਾਕ ਜਿੱਲੇ ਬੁਲਾ ਲੈਂਦਾ, ਇੱਥੇ ਬਹਿ ਜਾਂਦਾ ਵੀ ਜਿੱਦੇ ਕਹਿ ਦੂਗਾ ਛੱਡ ਦੂਗਾ ਮੈਂ ਲੈ ਜੂ।
ਗੱਡੀ ਹੈ ਜਿਹੜੀ ਉਹ ਫੜੀ ਕਿਉਂ ਸੀਗੀ, ਕਾਰਨ ਕੀ ਸੀਗਾ, ਕਿਉਂ ਗੱਡੀ ਤੁਹਾਡੀ ਇੱਥੇ?
ਉਹਦੇ ਬਈ ਮਤਲਬ ਮਿਸਯੂਜ਼ ਕੀਤਾ ਸੀ ਕਿਸੇ ਨੇ, ਗੱਲ ਗਲਤ ਨੰਬਰ ਲਾ ਲਿਆ ਸੀ।
ਕਿਸ ਨੇ ਕੀਤਾ, ਕੀ ਕੀਤਾ ਹੈਗਾ ਯੂਜ਼?
ਮੇਰਾ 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 ਦੋਸਤ ਸੀਗਾ ਜੀ, ਉਹ ਲੈ ਕੇ ਗਿਆ ਸੀ ਗੇੜੇ 'ਤੇ। ਮੈਂ ਟੈਕਸੀ ਲਾਈਨ 'ਚ ਕੰਮ ਕਰਦਾ ਸੀ ਅਤੇ ਉਹ ਗੇੜੇ 'ਤੇ ਲੈ ਕੇ ਗਿਆ ਹੋਇਆ ਸੀ ਅਤੇ ਉਹਨੇ ਕਿਤੇ ਗਲਤ ਯੂਜ਼ ਕਰ ਲਿਆ ਜੀ ਅਤੇ ਉੱਥੋਂ ਗੱਡੀ ਫੜੀ ਗਈ। ਜੱਜ ਸਾਹਿਬ ਨੇ ਇਹ ਕਹਿ ਕੇ ਛੱਡਤਾ, ਕਹਿੰਦੇ ਵੀ ਕੋਈ ਚੱਕਰ ਨਹੀਂ, ਜਦੋਂ ਛੇ ਮਹੀਨਿਆਂ 'ਚ ਤੁਹਾਨੂੰ ਕੁਛ ਨਹੀਂ ਲੱਭਿਆ ਤਾਂ ਵੀ ਗੱਡੀ ਦਾ ਮਾਲਕ ਇਹਦੇ ਨਾਂ 'ਤੇ ਗੱਡੀ ਹੈ, ਮੇਰੇ ਨਾਂ 'ਤੇ ਗੱਡੀ ਹੈ, ਸਾਰਾ ਕੁਛ ਓਕੇ ਹੈ ਜੀ, ਵੀ ਇਹਨੂੰ ਗੱਡੀ ਦਿਓ।
ਉਹ ਇਸ ਐਸ ਆਈ ਨੂੰ ਅਸੀਂ ਆਖਿਆ ਕਿ ਅਸੀਂ ਤੁਹਾਡਾ ਪੱਖ ਲੈਣਾ, ਪਹਿਲਾਂ ਫੋਨ ਵੀ ਲਾਇਆ ਤਾਂ ਉਹ ਕਹਿੰਦੇ ਥਾਣੇ ਆ ਜਾਓ। ਥਾਣੇ ਗਏ ਤਾਂ ਉਹਨਾਂ ਨੂੰ ਬਹਾਨਾ ਮਾਰ ਕੇ ਉਹ ਸਾਈਡ ਤੇ ਹੋ ਕੇ, ਉਸ ਤੋਂ ਬਾਅਦ ਹੁਣ ਉਹਨਾਂ ਦਾ ਫੋਨ ਆ ਜਿਹੜਾ ਉਹ ਸਵਿਚ ਆਫ ਆ ਰਿਹਾ।
ਧਮਕੀਆਂ ਦੇ ਰਹੇ ਸੀ ਮੈਨੂੰ, ਐਂ ਕਰ ਦਾਂਗੇ, ਉਹ ਕਰ ਦਾਂਗੇ, ਕਰ ਨਹੀਂ ਸਕਦੇ। ਮੈਂ ਇਹਨਾਂ ਨੂੰ ਕਹਿ ਤਾ ਜੀ, ਜੇ ਮੇਰੇ 'ਚ ਗੁਨਾਹ ਮੇਰੇ 'ਤੇ ਪਰਚਾ ਪਾ ਦਿਓ, ਮੈਂ ਜ਼ਮਾਨਤ ਕਰਵਾ ਲੂੰਗਾ ਆਪੇ, ਆਪਦੀ ਗੱਡੀ ਦਾ ਛੁਡਵਾ ਲੂੰਗਾ, ਮੈਂ ਜ਼ਮਾਨਤ ਕਰਵਾ ਕੇ ਛੁਡਾ ਲੂੰ। ਹੁਣ ਕਿਸੇ ਹਿਸਾਬ 'ਤੇ ਵੀ ਨਹੀਂ ਮੈਨੂੰ ਆਉਣ ਦਿੰਦੇ ਜੀ।
ਬਾਈ ਕੀ ਤੁਹਾਡਾ ਨਾਂ, ਕਿੱਥੋਂ ਆਏ ਹੋ, ਕੀ ਮਾਮਲਾ ਬਾਈ?
ਮੇਰਾ ਨਾਂ ਹਰਦੀਪ ਸਿੰਘ ਆ ਬਈ, ਪਿੰਡ ਆਨੰਦਗੜ੍ਹ ਤੋਂ ਆਇਆ ਮੈਂ ਅਤੇ ਇੱਥੇ ਜੈਤੋ ਥਾਣੇ 'ਚ ਆਇਆ ਸੀ ਬਈ ਮੈਂ, ਮੇਰਾ ਗੱਡੀ ਦਾ ਮਸਲਾ ਸੀ ਅਤੇ ਮੈਂ ਘੱਟੋ ਘੱਟ ਛੇ ਮਹੀਨੇ ਹੋ ਗਏ ਬਈ ਇਹਨਾਂ ਨੂੰ ਗੱਡੀ ਮੰਨ ਲਓ ਫੜੀ ਨੂੰ, ਵੀ ਉਹਨਾਂ ਨੇ ਸ਼ੱਕ ਦੇ ਆਧਾਰ 'ਤੇ ਫੜੀ ਸੀ। ਮਤਲਬ ਮੇਰੇ ਵੱਲੋਂ ਕਿਸੇ ਨੂੰ ਦਿੱਤੀ ਗਈ ਸੀ ਗੱਡੀ ਅਤੇ ਉਹਨੇ ਮਿਸਯੂਜ਼ ਕੀਤਾ ਬਈ, ਅਤੇ ਇਹਨਾਂ ਨੇ ਹੁਣ ਤਫਤੀਸ਼ ਕਰ ਲਈ, ਠੀਕ ਹੈ, ਸਾਰਾ ਕੁਛ ਹੋ ਗਿਆ ਕੰਪਲੀਟ, ਜੱਜ ਨੇ ਔਡਰ ਵੀ ਦੇ ਦਿੱਤੇ, ਹਜੇ ਵੀ ਮੇਰੇ ਤੋਂ ਗੱਡੀ ਨਹੀਂ ਦਿੰਦੇ ਬਈ। ਪਹਿਲਾਂ ਇਹਨਾਂ ਨੇ ਮੇਰੇ ਤੋਂ ਚਲੋ ਪੈਸੇ ਲਏ, ਠੀਕ ਹੈ, ਮੈਨੂੰ ਐਂ ਸੀ ਗੱਡੀ ਪਹਿਲਾਂ ਛੱਡ ਦੇਣਗੇ। ਸੱਤ ਹਜ਼ਾਰ ਰੁਪਇਆ ਮੈਂ ਪਹਿਲਾਂ ਦੇ ਕੇ ਗਿਆ ਬਈ, ਛੇ ਹਜ਼ਾਰ ਰੁਪਇਆ ਮੈਂ ਮਗਰੋਂ ਦੇ ਕੇ ਗਿਆ। ਮੈਂ ਔਖਾ ਸੌਖਾ ਬਈ, ਮੇਰੇ ਮੰਮੀ ਵੀ ਹੈ ਨਹੀਂ, ਡੈਡੀ ਵੀ ਹੈ ਨਹੀਂ, ਮੈਂ ਤੇ ਮੇਰੀ ਮਿਸਿਜ ਆ ਦੋਨੇ। ਤੇ ਅਸੀਂ ਮੰਨ ਲਓ ਐਂ ਲਾ ਲਓ ਬਈ, ਹੁਣ ਇੱਕ ਉਹ ਮੈਂ ਬੱਚਾ ਸਾਂਭਦਾ ਹੁੰਦਾ, ਇੱਕ ਦਿਨ ਉਹ ਕੰਮ ਤੇ ਜਾਂਦੀ ਹੈ, ਇੱਕ ਦਿਨ ਉਹ ਰਹਿੰਦਾ, ਮੈਂ ਜਾਂਦਾ, ਵੀ ਅਸੀਂ ਐਂ ਟਾਈਮ ਪਾਸ ਕਰੀ ਜਾਂਦੇ ਹਾਂ। ਇਹਨੂੰ ਔਖੇ ਸੌਖੇ ਨੂੰ ਮੈਂ ਫਿਰ ਵੀ ਪੈਸੇ ਦਿੱਤੇ ਬਈ।
ਕਿਹਨੂੰ ਦਿੱਤੇ ਬਾਈ, ਕੌਣ ਸੀਗਾ?
ਜਸਵੰਤ ਸਿੰਘ ਜੀ, ਥਾਣੇਦਾਰ ਜਸਵੰਤ ਸਿੰਘ। ਹਾਂਜੀ, ਇਹਨੂੰ ਪਹਿਲਾਂ ਜਦੋਂ ਪਹਿਲਾਂ ਮੈਨੂੰ ਆਇਆ, ਮੇਰੇ ਤੇ ਇਨਕੁਆਇਰੀ ਕੀਤੀ ਇਹਨੇ ਜੀ, ਉਦੋਂ ਮੇਰੇ ਘਰ ਦੇ ਦੇ ਕੇ ਗਏ ਜੀ। ਮੇਰੇ ਸਾਲਾ ਸਾਹਿਬ ਆਏ ਸੀ ਤੇ ਮਤਲਬ ਮੇਰੇ ਮਿਸਿਜ ਆਏ ਸੀ ਜੀ, ਉਹ ਦੇ ਕੇ ਗਏ। ਠੀਕ ਹੈ, ਉਦੋਂ ਬਾਅਦ 'ਚ ਮੈਂ ਗੱਡੀ ਦੇ ਮਸਲੇ 'ਚ ਆਇਆ, ਮੈਂ ਫੇਰ ਇਹਨਾਂ ਨੂੰ ਦੇ ਪੈਸੇ ਦਿੱਤੇ। ਹੁਣ ਮੈਨੂੰ ਅੱਜ ਕਹਿੰਦਾ ਮੈਂ ਗੱਡੀ ਛੱਡ ਦੂੰ, ਚਾਬੀ ਮੈਨੂੰ ਫੜਾਤੀ। ਮੈਂ ਗੱਡੀ ਸਟਾਰਟ ਵੀ ਕਰਨ ਲੱਗਿਆ ਸੀ, ਬੈਟਰੀ ਲਿਆਉਣ ਲੱਗਿਆ ਸੀ ਬਾਈ। ਮੈਨੂੰ ਕਹਿੰਦੇ ਵੀ ਐਂ ਕਰਕੇ ਤੂੰ ਪੰਜ ਗੱਟੇ ਚੌਲਾਂ ਦੇ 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 ਆ ਕੇ ਬਈ। ਠੀਕ ਹੈ, ਘੱਟੋ ਘੱਟ ਬਈ ਤੁਸੀਂ ਐਂ ਲਾ ਲਓ ਦਸ ਦਸ ਗਿਆਰਾਂ ਹਜ਼ਾਰ ਦੇ ਬਣਦੇ। ਇੰਨੀ ਮੇਰੇ ਕੋਲ ਗੁੰਜਾਇਸ਼ ਹੈ ਨਹੀਂ ਸੀ ਬਾਈ। ਮੈਂ ਉਹਨਾਂ ਨੂੰ ਆਖਿਆ ਮੈਂ ਦੋ ਚਾਰ ਹਜ਼ਾਰ ਲੈਣਾ ਬਈ, ਲੈ ਲਓ, ਮੇਰਾ ਖਹਿੜਾ ਮੰਨ ਲਓ ਛੱਡ ਦਿਓ ਮੇਰਾ ਖਹਿੜਾ। ਜਦੋਂ ਹੁਣ ਜੱਜ ਨੇ ਵੀ ਕਹਿ ਤਾ ਵੀ ਇੱਥੋਂ ਤੱਕ, ਠੀਕ ਹੈ, ਤੇ ਉਦੋਂ ਦੇ ਬਈ ਮੈਨੂੰ ਖੱਜਲ ਖੁਆਰ ਕਰੀ ਜਾਂਦੇ। ਕੱਲ੍ਹ ਮੈਂ ਤੇ ਮੇਰੀ ਮਿਸਿਜ ਇੱਥੇ ਸਾਰਾ ਦਿਨ ਥਾਣੇ 'ਚ ਰਹੀ ਬਈ। ਅੱਜ ਮੈਂ ਆਇਆ, ਮੇਰੇ ਨਾਲ ਕਿਸੇ ਨੂੰ ਲੈ ਕੇ ਆਇਆ ਵੀ ਮੇਰੇ ਨਾਲ ਚੱਲੋ।
ਪਹਿਲਾਂ ਪਹਿਲਾਂ ਕਿੰਨੇ ਪੈਸੇ ਦਿੱਤੇ ਤੁਸੀਂ, ਹੁਣ ਤੱਕ ਕਿੰਨੇ ਦਿੱਤੇ ਪੈਸੇ ਇਹਨਾਂ ਨੂੰ?
ਬਈ ਕ- ਤਕਰੀਬਨ ਤੁਸੀਂ ਐਂ ਲਓ ਤੇਰਾਂ ਹਜ਼ਾਰ ਰੁਪਇਆ ਦੇਤਾ ਬਈ ਮੈਂ।
ਅੱਛਾ
ਠੀਕ ਹੈ, ਮੈਂ ਇਹਨਾਂ ਨੂੰ ਇਹ ਆਖਿਆ ਮੈਂ ਦੋ ਚਾਰ ਹਜ਼ਾਰ ਹੋਰ ਲੈ ਲਓ ਵੀ ਜੇ ਜਿੰਨੀ ਕੁ ਮੇਰੇ ਕੋਲ ਗੁੰਜਾਇਸ਼ ਹੈਗੀ, ਮੈਂ ਦੋ ਚਾਰ ਹਜ਼ਾਰ ਹੋਰ ਦੇ ਸਕਦਾ, ਵੀ ਮੇਰੀ ਗੱਡੀ ਛੱਡ ਦਿਓ। ਅੱਜ ਗੱਡੀ ਨਹੀਂ ਛੱਡੀ, ਕਹਿੰਦੇ ਵੀ ਐਸ ਐਚ ਓ ਆਊਗਾ ਹੁਣ ਤਫਤੀਸ਼ ਚ ਪਾਤੀ। ਅੱਜ ਇਹਨਾਂ ਨੇ ਇਹ ਗੱਲ ਕਹਿਤੀ ਜਦੋਂ ਮੈਂ ਇਹਨਾਂ ਨੂੰ ਇਨਕਾਰ ਕਰਤਾ।
ਅੱਛਾ, ਗੱਡੀ ਹੈ ਜਿਹੜੀ ਉਹ ਫੜੀ ਕਿਉਂ ਸੀਗੀ, ਕਾਰਨ ਕੀ ਸੀਗਾ, ਕਿਉਂ ਗੱਡੀ ਤੁਹਾਡੇ ਇੱਥੇ?
ਉਹਦੇ ਬਈ ਅਹ ਮਤਲਬ ਮਿਸਯੂਜ਼ ਕੀਤਾ ਸੀ ਕਿਸੇ ਨੇ, ਗੱਲ ਗਲਤ ਨੰਬਰ ਲਾ ਲਿਆ ਸੀ।
ਕਿਸ ਨੇ ਕੀਤਾ, ਕੀ ਕੀਤਾ ਹੈਗਾ ਯੂਜ਼,
ਮੇਰਾ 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 ਦੋਸਤ ਸੀਗਾ ਜੀ, ਉਹ ਲੈ ਕੇ ਗਿਆ ਸੀ ਗੇੜੇ ਤੇ, ਮੈਂ ਟੈਕਸੀ ਲਾਈਨ 'ਚ ਕੰਮ ਕਰਦਾ ਸੀ ਤੇ ਉਹ ਗੇੜੇ ਤੇ ਲੈ ਕੇ ਗਿਆ ਹੋਇਆ ਸੀ ਤੇ ਉਹਨੇ ਕਿਤੇ ਗਲਤ ਯੂਜ਼ ਕਰ ਲਿਆ ਜੀ ਤੇ ਉੱਥੋਂ ਗੱਡੀ ਫੜੀ ਗਈ।
ਕੀ ਯੂਜ਼ ਕੀਤਾ ਬਾਈ,
ਮਤਲਬ ਨੰਬਰ ਪਲੇਟਾਂ ਗਲਤ ਲਾ ਲਈਆਂ, ਉਹਦੇ ਘਰੇ ਖੜੀ ਫੜੀ ਗਈ। ਕੋਈ ਬਾਤ ਕੁਛ ਨਹੀਂ ਹੋਇਆ, ਤਫਤੀਸ਼ ਇਹਨਾਂ ਨੇ ਕਰ ਲਈ ਛੇ ਮਹੀਨੇ, ਮੇਰੇ ਤੇ ਵੀ ਇਨਕੁਆਇਰੀ ਕਰ ਲਈ, ਚਲੋ ਮੇਰਾ ਵੀ ਕਲੀਨ ਚਿੱਟ ਸੀ, ਕੋਈ ਐਡਾ ਹੋਣੀ ਸੀ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਚੱਲ ਗੱਡੀ ਛੱਡਣ ਦੇ ਬਹਾਨੇ ਇਹਨਾਂ ਨੇ ਮੈਥੋਂ ਇੱਕ ਦੋ ਵਾਰੀ ਪੈਸੇ ਲਏ ਵੀ ਛੱਡ ਦੇਣਗੇ। ਪਹਿਲਾਂ ਕਹਿੰਦੇ ਸੀ ਵੀ ਅਹ, ਤੁਹਾਨੂੰ ਸੁਪਰਦਾਰੀ ਕਰਾਉਣੀ ਪਊਗੀ ਜੀ। ਜੱਜ ਸਾਹਿਬ ਨੇ ਇਹ ਕਹਿ ਕੇ ਛੱਡਤਾ, ਕਹਿੰਦੇ ਵੀ ਕੋਈ ਚੱਕਰ ਨਹੀਂ, ਜਦੋਂ ਛੇ ਮਹੀਨਿਆਂ 'ਚ ਤੁਹਾਨੂੰ ਕੁਛ ਨਹੀਂ ਲੱਭਿਆ ਤਾਂ ਵੀ ਗੱਡੀ ਦਾ ਮਾਲਕ ਇਹਦੇ ਨਾਂ ਤੇ ਗੱਡੀ ਹੈ, ਮੇਰੇ ਨਾਂ ਤੇ ਗੱਡੀ ਹੈ, ਸਾਰਾ ਕੁਛ ਓਕੇ ਹੈ ਜੀ, ਵੀ ਇਹਨੂੰ ਗੱਡੀ ਦਿਓ।
ਗੱਡੀ ਕਿਹੜੀ ਹੈ ਬਾਈ?
ਇਨੋਵਾ ਗੱਡੀ ਹੈ ਬਈ, ਦੋ ਹਜ਼ਾਰ ਚੌਦਾਂ ਮਾ- ਦੋ ਹਜ਼ਾਰ ਚੌਦਾਂ ਮਾਡਲ ਆ ਬਈ।
ਇਨੋਵਾ ਗੱਡੀ, ਕਿੰਨਾ ਮਾਡਲ? ਚੌਦਾਂ ਮਾਡਲ। ਤੁਸੀਂ ਮਤਲਬ ਟੈਕਸੀ ਲਾਈਨ 'ਚ ਕੰਮ ਕੰਮ ਕਰਦੇ?
ਹਾਂ ਹਾਂਜੀ ਹਾਂਜੀ ਬਈ, ਹਾਂਜੀ।
ਠੀਕ ਹੈ,
ਮੈਂ ਲਈ ਹੋਣੀ ਸੀ, ਮੈਂ ਬਈ ਕਿਸ਼ਤਾਂ ਵੀ ਭਰਨੀਆਂ, ਮੈਂ ਕਿਸ਼ਤਾਂ ਵੀ ਕਾਹਦੇ ਸਿਰ ਤੇ ਭਰਾਂ? ਗੱਡੀ ਇੱਥੇ ਖੜੀ, ਮੇਰਾ ਰੁਜ਼ਗਾਰ ਇੱਥੇ ਖੜਾ ਬਈ।
ਛੇ ਮਹੀਨੇ ਤੋਂ ਇੱਥੇ ਖੜਾ।
ਛੇ ਮਹੀਨਿਆਂ ਤੋਂ ਇੱਥੇ ਖੜਾ ਰੁਜ਼ਗਾਰ ਮੇਰਾ। ਮੈਂ ਇਹਨਾਂ ਨੂੰ ਇਹ ਵੀ ਕਹਿ ਤਾ, ਮੈਂ ਕਿਹਾ ਬਾਈ ਮੇਰੇ ਕੋਲ ਰੁਜ਼ਗਾਰ ਵੀ ਮੇਰਾ ਇੱਥੇ ਖੜਾ ਤੇ ਮੈਂ ਅੱਠ ਦਸ ਹਜ਼ਾਰ ਤੇ ਹੁਣ ਲੱਗਿਆ, ਉਹ ਜੋ ਘਰ ਦਾ ਖਰਚਾ ਵੀ ਚੱਲਦਾ, ਛੇ ਸੱਤ ਹਜ਼ਾਰ ਰੁਪਏ ਇਹਨਾਂ ਨੂੰ ਦੇ ਗਿਆ ਬਈ ਮੈਂ ਪਹਿਲਾਂ, ਤੇ ਚੌਦਾਂ ਪੰਦਰਾਂ ਹਜ਼ਾਰ ਰੁਪਏ ਦੇ ਗਿਆ ਬਈ, ਸੱਤ ਹਜ਼ਾਰ ਪਹਿਲਾਂ ਦੇ ਗਿਆ, ਛੇ ਹਜ਼ਾਰ ਬਾਅਦ ਚੋਂ ਦੇ ਗਿਆ। ਹੁਣ ਵੀ ਮੈਂ ਇਹਨਾਂ ਦੀ ਮਿੰਨਤ ਕੀਤੀ ਆ ਕਿ ਨਹੀਂ ਬਈ ਇੱਥੇ ਪੰਜ ਗੱਟੇ ਚੌਲਾਂ ਦੇ ਦੇ ਜਾਓ ਸਾਡੇ ਤੇ ਅੱਗੇ ਲੈ ਜਾਓ ਗੱਡੀ, ਕੋਈ ਗੱਲ।
ਤੇ ਚੌਲਾਂ ਦੇ ਗੱਟੇ ਮੰਗ ਰਹੇ ਹੁਣ ਤੁਹਾਡੇ ਤੋਂ।
ਹਾਂਜੀ ਬਈ, ਇਹਨਾਂ ਨੇ ਮੈਨੂੰ ਆਪ ਮੁੰਸ਼ੀ ਨੇ ਕਿਹਾ, ਮੇਰੇ ਨਾਲ ਦੇ ਜਿਹੜੇ ਬੰਦੇ ਨੂੰ ਉਹਨਾਂ ਨੇ ਇਹ ਗੱਲ ਕਹੀ ਹੈ, ਮੈਨੂੰ ਉਹਨਾਂ ਨੇ ਬਾਹਰ ਆ ਕੇ ਇਹ ਗੱਲ ਕਹੀ, ਕਹਿੰਦੇ ਉਹ ਚੀਜ਼ ਮੰਗਦੇ ਕਰ ਦੇਗਾ? ਮੈਂ ਵੀ ਮੇਰੇ ਕੋਲ ਏਡੀ ਗੁੰਜਾਇਸ਼ ਹੈ ਨਹੀਂ, ਮੇਰੇ ਕੋਲ ਦੋ ਚਾਰ ਹਜ਼ਾਰ ਰੁਪਇਆ ਹੈਗਾ, ਮੈਂ ਮੈਂ ਇੰਨਾ ਕੁ ਦੇ ਸਕਦਾ, ਦੇ ਦਿੰਦਾ। ਤੇ ਇਹਨਾਂ ਨੇ ਮੁੜ ਕੇ ਵਾਪਸ ਮੇਰੇ ਤੋਂ ਚਾਬੀ ਫੜ ਲਈ ਬਈ।
ਫਿਰ ਕਹਿੰਦੇ ਹੁਣ ਵੀ ਅਸੀਂ ਤੈਨੂੰ ਪਰਸੋਂ ਦੇਵਾਂਗੇ, ਐਸ ਐਚ ਓ ਆਉਣਗੇ। ਫਿਰ ਐਸ ਐਚ ਓ ਗਏ ਆ ਘੁੰਮਣ। ਇੱਥੇ ਮੌਕੇ ਤੇ ਕੋਈ ਵੀ ਹੈ ਨਹੀਂ ਬਈ ਮੁਲਾਜ਼ਮ, ਐਸ ਐਚ ਓ ਵੀ ਹੈ ਨਹੀਂ ਥਾਣੇ 'ਚ, ਕੋਈ ਬੰਦਾ ਵੀ ਹੈ ਨਹੀਂ ਜਿਹਦੀ ਅਸੀਂ ਜਿਹਦੇ ਕੋਲ ਅਰਜ਼ੀ ਗੁਜ਼ਾਰੀ ਰੱਖ ਲਈਏ। ਨਾ ਐਸ ਐਚ ਓ ਇੱਥੇ ਬਈ ਕੋਈ, ਜੇ ਉਹ ਛੁੱਟੀ ਤੇ ਗਿਆ ਕੋਈ ਹੋਰ ਹੋਣਾ ਚਾਹੀਦਾ, ਉਹ ਵੀ ਹੈ ਨਹੀਂ ਬਈ ਇੱਥੇ।
ਅੱਛਾ, ਹੁਣ ਗੱਡੀ ਜਿਹੜਾ ਤੁਹਾਡਾ ਮਾਮਲਾ ਸੀਗਾ, ਗੱਡੀ ਮਤਲਬ ਤੁਸੀਂ ਕੋਰਟ ਗਏ ਸੀਗੇ ਉਹਦੇ ਕਾਰਨ?
ਆਹ ਕੋਰਟ ਗਏ ਸੀ ਬਈ, ਕੋਰਟ ਤੋਂ ਉਹਨਾਂ ਨੇ ਜੱਜ ਨੇ ਦੇਤੀ ਸੀ ਸੁਪਰਦਾਰੀ। ਉਹ ਕਹਿੰਦੇ ਵੀ ਕੋਈ ਤੁਸੀਂ ਜੇ ਮੰਨ ਲਓ ਇਹ ਤੇ ਕੁਛ ਵੀ ਨਹੀਂ ਮਿਲਿਆ, ਬੰਦੇ ਦੇ ਨਾਮ ਹੈਗੀ ਆ, ਮੇਰੇ ਨਾਮ ਤੇ ਸੀ, ਹਰਦੀਪ ਸਿੰਘ ਦੇ ਨਾਮ ਤੇ ਸੀ, ਵੀ ਇਹਨੂੰ ਤੁਸੀਂ ਗੱਡੀ ਵਾਪਸ ਦੇ ਦਿਓ। ਉਹਨਾਂ ਨੇ ਨਹੀਂ, ਵੈਸੇ ਇਹਨਾਂ ਨੇ ਇੱਕ ਸੌ ਇੱਕ ਸੌ ਦੋ ਦੇ ਕਲਾਂਦਰੇ 'ਚ ਫੜੀ ਸੀਗੀ ਜੀ, ਮੰਨ ਲਓ ਵੀ ਸ਼ੱਕ ਦੇ ਆਧਾਰ ਤੇ ਕਹਿਣ ਦਾ ਭਾਵ।
ਉਹ ਕੋਈ ਐਫ I R ਵਗੈਰਾ ਵੀ ਹੋਈ ਗੱਡੀ ਤੇ ਕਿ ਵੈਸੇ ਹੀ ਫੜੀ ਹੋਈ?
ਉਹ ਇਹਨਾਂ ਨੇ ਛੇ ਮਹੀਨਿਆਂ 'ਚ, ਚਲੋ ਛੇ ਮਹੀਨੇ ਹੋ ਗਏ ਜੀ ਇਹਨਾਂ ਨੇ ਤਫਤੀਸ਼ ਕਰ ਲਈ, ਜਦੋਂ ਛੇ ਮਹੀਨਿਆਂ 'ਚ ਕੁਛ ਨਹੀਂ ਲੱਭਿਆ, ਹੁਣ ਤਾਂ ਮੇਰੀ ਮੈਨੂੰ ਚੀਜ਼ ਵਾਪਸ ਦੇ ਦੇਣਗੇ।
ਕੋਈ ਇਲਜ਼ਾਮ ਵਗੈਰਾ ਤਾਂ ਨਹੀਂ ਲਾ ਰਹੇ ਤੁਹਾਡੇ ਤੇ ਕੋਈ ਹੋਰ?
ਕੋਈ ਕੋਈ ਇਲਜ਼ਾਮ ਨਹੀਂ, ਹੁਣ ਕੁਛ ਨਹੀਂ ਕਰ ਰਹੇ। ਧਮਕੀਆਂ ਦੇ ਰਹੇ ਸੀ ਮੈਨੂੰ, ਐਂ ਕਰ ਦਾਂਗੇ, ਉਹ ਕਰ ਦਾਂਗੇ, ਕਰ ਨਹੀਂ ਸਕਦੇ। ਮੈਂ ਇਹਨਾਂ ਨੂੰ ਕਹਿ ਤਾ ਜੀ, ਜੇ ਮੇਰੇ 'ਚ ਗੁਨਾਹ, ਮੇਰੇ ਤੇ ਪਰਚਾ ਪਾ ਦਿਓ, ਮੈਂ ਜ਼ਮਾਨਤ ਕਰਵਾ ਲੂੰਗਾ ਆਪੇ, ਆਪਦੀ ਗੱਡੀ ਦਾ ਛੁਡਵਾ ਲੂੰਗਾ, ਮੈਂ ਜ਼ਮਾਨਤ ਕਰਵਾ ਕੇ ਛੁਡਾ ਲੂੰਗਾ। ਹੁਣ ਕਿਸੇ ਹਿਸਾਬ ਤੇ ਵੀ ਨਹੀਂ ਮੈਨੂੰ ਆਉਣ ਦਿੰਦੇ ਜੀ। ਪੈਸੇ ਵੀ ਦੇਤੇ, ਹੁਣ ਹੋਰ ਵੀ ਮੈਂ ਤਾਂ ਦੇ ਰਿਹਾ ਸੀ ਦੋ ਚਾਰ ਹਜ਼ਾਰ ਜਿੰਨੇ ਸੀ ਮੇਰੇ ਕੋਲ, ਤੇ ਮੈਂ ਉਹ ਵੀ ਨਹੀਂ ਹੁਣ ਕਹਿੰਦੇ ਵੀ ਨਹੀਂ ਜੀ।
ਮਤਲਬ ਬਿਨਾਂ ਕਸੂਰ ਤੋਂ ਤੁਸੀਂ ਜਿਹੜੇ ਪੈਸੇ ਵੀ ਦੇ ਦਿੱਤੇ ਇਹਨਾਂ ਨੂੰ, ਹੁਣ ਹੋਰ ਮੰਗ।
ਜੇ ਮੈਂ ਸੱਤ ਅੱਠ ਤੇਰਾਂ ਹਜ਼ਾਰ ਰੁਪਇਆ ਦੇਤਾ ਜੀ ਘੱਟੋ ਘੱਟ, ਮੈਂ ਆਪਦੀ ਕੀਮਤੀ 'ਚ ਤੇਰਾ ਵੱਧ ਜਿਹੜੇ ਲੱਗੇ ਹੋਣਗੇ ਉਹ ਮੇਰੇ, ਜਿਹੜਾ ਮੈਂ ਗੱਡੀ 'ਚ ਤੇਲ ਪਵਾ ਕੇ ਆਉਣਾ, ਬੰਦੇ ਲੈ ਕੇ ਆਉਣਾ ਜੀ ਚਾਰ ਨਾਲ ਮੋਤਬਾਰ।
ਕਿੱਥੋਂ ਆਉਣੇ ਹੋ ਬਈ ਕਿੱਥੇ ਪੈਂਦਾ ਪਿੰਡ ਇਹ?
ਮੈਂ ਆਨੰਦਗੜ੍ਹ ਤੋਂ ਆਉਣਾ ਜੀ, ਆਨੰਦਗੜ੍ਹ ਬਠਿੰਡਾ ਜ਼ਿਲ੍ਹਾ 'ਚ, ਬਠਿੰਡਾ ਤੋਂ ਪੱਚੀ ਕਿਲੋਮੀਟਰ ਦੂਰ ਆ ਜੀ।
ਅੱਛਾ,
ਪੱਚੀ ਤੇ ਪੱਚੀ ਆਹ ਪੈ ਗਿਆ, ਤਕਰੀਬਨ ਪੰਜਾਹ ਕਿਲੋ ਸੌ ਕਿਲੋਮੀਟਰ ਆਉਣਾ ਜਾਣਾ ਜੀ।
ਕਿੰਨੇ ਵਾਰ ਕਿੰਨੇ ਗੇੜੇ ਮਾਰ ਚੁੱਕੇ ਹੋ ਇੱਥੇ?
ਮੈਂ ਇਹ ਤੋਂ ਪਹਿਲਾਂ ਤੁਸੀਂ ਐਂ ਲਾ ਲਓ ਵੀ ਮੈਂ ਪੰਜ ਛੇ ਵਾਰੀ ਆ ਗਿਆ ਜੀ। ਪਹਿਲਾਂ ਦੋ ਦੋ ਵਾਰੀ ਤਾਂ ਮੇਰੇ ਸਾਲਾ ਸਾਹਿਬ ਆ ਗਏ, ਉਹ ਆ ਗਏ, ਉਦੋਂ ਮੁੜ ਗਏ ਜੀ। ਉਦੋਂ ਬਾਅਦ ਤਿੰਨ ਚਾਰ ਵਾਰੀ ਮੈਂ ਆ ਗਿਆ ਜੀ। ਮੈਨੂੰ ਮਹੀਨੇ ਦਾ ਟਾਈਮ ਦੇ ਦਿੰਦੇ ਸੀ, ਮੈਂ ਉਹ ਤਰੀਕ ਨੂੰ ਆ ਜਾਂਦੇ, ਫਿਰ ਕਹਿ ਦਿੰਦੇ ਸੀ ਗਾਂਹ ਵਾਲੇ ਮਹੀਨੇ ਸੀ, ਫਿਰ ਮੈਂ ਆ ਜਾਂਦਾ ਸੀ। ਹੁਣ ਇਹਨਾਂ ਨੇ ਮੈਨੂੰ ਕੱਲ੍ਹ ਜਦੋਂ ਮੈਂ ਤੇ ਮੇਰੀ ਮਿਸਿਜ ਆਏ, ਕਹਿੰਦੇ ਆਏ ਨਹੀਂ ਬਈ ਮੈਂ ਦਿੰਦਾ, ਬੰਦੇ ਲੈ ਕੇ ਆ ਨਾਲ। ਮੈਂ ਅੱਜ ਬੰਦੇ ਲੈ ਕੇ ਆਇਆ ਬਾਈ, ਠੀਕ ਹੈ, ਉਹੀ ਬੰਦੇ ਲੈ ਕੇ ਆਇਆ ਜਿਨ੍ਹਾਂ ਦੇ ਹੱਥੋਂ ਮੈਂ ਪੈਸੇ ਫੜਵਾਏ ਸੀ ਉਹਨੂੰ ਛੇ ਹਜ਼ਾਰ ਰੁਪਈਆ, ਠੀਕ ਹੈ, ਉਹ ਗਵਾਹ ਬੈਠੇ ਉਹਨਾਂ ਨੇ ਦਿੱਤੇ ਆ। ਮੈਂ ਅੱਜ ਇਹ ਵੀ ਗੱਲ ਕਹੀ, ਮੈਂ ਕਿਹਾ ਜੇ ਤੂੰ ਮੇਰੀ ਗੱਡੀ ਨਹੀਂ ਮੋੜਨੀ, ਮੈਨੂੰ ਮੇਰਾ ਛੇ ਹਜ਼ਾਰ ਰੁਪਈਆ ਮੋੜ ਦੇ ਬਈ, ਠੀਕ ਹੈ।
ਅੱਛਾ,
ਆ ਕਿ ਮੈਂ ਤਾਂ ਲਏ ਨਹੀਂ, ਮੁੱਕਰ ਗਿਆ ਬਈ, ਹੁਣ ਉਹ ਗੱਲ ਤੋਂ ਆਉਂਦਾ ਨਹੀਂ।
ਹੂੰ ਜਿਹੜੀ ਗੱਡੀ ਆ ਕਿਸ਼ਤਾਂ ਤੇ ਲਈ ਆ ਤੁਸੀਂ ਬਾਈ?
ਮੈਂ ਕਿਸ਼ਤਾਂ 'ਤੇ ਲਈ ਸੀ ਬਈ, ਮੈਂ ਸਾਢੇ ਚਾਰ ਲੱਖ ਦੇ ਤਕਰੀਬਨ ਲਈ ਹੈ ਜੀ, ਉਹ ਲੋਨ ਕਰਾ ਕੇ ਲਈ ਸੀਗੀ ਜੀ, ਕੰਮ ਕਰਨ ਨੂੰ ਲਈ ਸੀ ਜੀ।
ਕਿੰਨੇ ਦੀ ਗੱਡੀ ਮਿਲੀ ਤੁਹਾਨੂੰ ਇਹ? ਕੰਮ ਕਰਨ ਨੂੰ ਲਈ ਤੁਸੀਂ ਆਪਣਾ?
ਅਤੇ ਉਹ ਮੇਰੇ ਥੋੜ੍ਹੇ ਕੁ ਦਿਨਾਂ ਬਾਅਦ ਹੀ ਦਸ ਪੰਦਰਾਂ ਦਿਨ ਚੱਲੀ, ਅਤੇ ਉਦੋਂ ਬਾਅਦ 'ਚੋਂ ਕਿਤੇ ਉਹ ਮੇਰੇ ਸਰਕਲ 'ਚ ਲੈ ਗਿਆ ਮੁੰਡਾ ਅਤੇ ਉਹਨੇ ਇਹ ਵਾਰਦਾਤ ਕਰਤੀ, ਗਲਤ ਕਰ।
ਪਰ ਉਹ ਇੱਥੇ ਖੜੀ
ਵੈਸੇ ਕੋਈ ਗੱਲ ਗਲਤ ਉਹ ਮੈਥੋਂ ਇਹਨਾਂ ਨੇ ਬਸ ਪੈਸੇ ਮੰਗੇ, ਪੈਸੇ ਦੇ, ਮੈਂ ਪੈਸੇ ਦੇ ਵੀ ਦਿੱਤੇ ਬਾਈ, ਮੈਨੂੰ ਉਹ ਵੀ ਕੋਈ ਦੁੱਖ ਨਹੀਂ, ਮੈਂ ਦੇ ਤੇ ਪੈਸੇ, ਪਰ ਮੈਨੂੰ ਦੇ ਤਾਂ ਦੇਣ, ਮੇਰੀ ਚੀਜ਼ ਤਾਂ ਦੇ ਦੇਣ ਬਈ ਯਾਰ।
ਮਤਲਬ ਇਹ ਰਿਸ਼ਵਤ ਮੰਗ ਰਹੇ ਆ ਇਹ।
ਮੈਨੂੰ ਇੱਥੇ ਖੱਜਲ ਖੁਆਰ ਆਉਂਦੇ ਨੇ ਛੇ ਮਹੀਨੇ ਹੋ ਗਏ ਬਈ ਯਾਰ, ਵੀ ਮੇਰੀ ਚੀਜ਼ ਵਾਪਸ ਦੇ ਦੇਣ ਮੈਨੂੰ, ਹੋਰ ਕੁਛ ਨਹੀਂ ਮੰਗਦਾ ਮੈਂ। ਪੈਸੇ ਲੈਣੇ ਮੈਂ ਹੋਰ ਦੇ ਦੂੰ, ਜਿੰਨੇ ਕਹਿ ਗਿਆ ਮੇਰੇ ਕੋਲ ਗੁੰਜਾਇਸ਼ ਮੈਂ ਦੇ ਦਿੰਦਾ ਬਾਈ, ਜਿੰਨਾ ਪੈਸੇ ਨਾਲ ਢਿੱਡ ਭਰਦਾ ਇਹਨਾਂ ਦਾ, ਠੀਕ ਹੈ, ਮੈਂ ਉਹ ਦੇ ਦਿੰਦਾ ਪੈਸੇ, ਮੈਨੂੰ ਕੋਈ ਦੁੱਖ ਨਹੀਂ।
ਇੱਕੋ ਮੁਲਾਜ਼ਮ ਮੰਗ ਕਰਦਾ, ਉਹੀ ਮੁਲਾਜ਼ਮ ਆ।
ਉਹੀ ਮੁਲਾਜ਼ਮ ਹੈ ਜੀ, ਅੱਜ ਤਕਰੀਬਨ ਇਹਨੇ ਦੂਜਾ ਮੁਲਾਜ਼ਮ ਵਿੱਚ ਪਾਇਆ, ਠੀਕ ਹੈ ਜੀ, ਆ ਕਿ ਉਹਦੇ ਨਾਲ ਗੱਲ ਹੋਊਗੀ। ਉਹ ਆਇਆ, ਉਹਨੇ ਫਿਰ ਮੇਰੇ ਤੋਂ ਗੱਟਿਆਂ ਦੀ ਡਿਮਾਂਡ ਕੀਤੀ ਜੀ। ਮੈਨੂੰ ਖੁਦ ਸਿੱਧਾ ਨਹੀਂ ਕਿਹਾ ਵੀ ਮਤਲਬ ਮੇਰੇ ਜਿਹੜੇ ਨਾਲ ਸੀ ਉਹਨਾਂ ਨੂੰ ਕਿਹਾ, ਉਹਨਾਂ ਨੇ ਮੈਨੂੰ ਆ ਕੇ ਕਹਿ ਤਾ। ਜਦੋਂ ਅਸੀਂ ਜੋ ਮੈਂ ਕਿਹਾ ਵੀ ਮੈਂ ਕਿੰਨੇ ਦੇ ਬਣਨਗੇ ਮੈਂ ਦੇ ਦਿੰਦਾ, ਉਹ ਕਹਿੰਦੇ ਵੀ ਦਸ ਪੰਦਰਾਂ ਹਜ਼ਾਰ ਦੇ ਬਣਨਗੇ ਦੇ ਦੇਂਗੇ। ਮੈਂ ਕਿਹਾ ਮੇਰੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ, ਮੈਂ ਕਹਿੰਦਾ ਦੋ ਚਾਰ ਹਜ਼ਾਰ ਰੁਪਏ ਮੇਰੇ ਕੋਲ ਹੈਗਾ, ਜਦੋਂ ਮਰਜ਼ੀ ਲੈ ਲਿਓ। ਇਹਨੇ ਮੈਨੂੰ ਇਹ ਵੀ ਕਿਹਾ ਸੀ, ਕਹਿੰਦਾ ਵੀ ਦੋ ਹਜ਼ਾਰ ਰੁਪਇਆ ਲੈ ਆਈ ਐਂਡ 'ਤੇ ਮੈਂ ਤੈਨੂੰ ਦੋ ਹਜ਼ਾਰ ਰੁਪਇਆ ਛੱਡ ਦੂੰਗਾ, ਵੀ ਵਕੀਲ ਨੂੰ ਦੇਣਾ। ਚੱਲ ਇਹਨੇ ਮੈਨੂੰ ਵਕੀਲ ਦਾ ਕਹਿ ਕੇ ਦਿੱਤਾ ਸੀ, ਮੈਂ ਉਹੀ ਦੋ ਹਜ਼ਾਰ ਰੁਪਇਆ ਲੈ ਕੇ ਆਇਆ ਸੀ ਅੱਜ, ਮੈਨੂੰ ਦਿੰਦਾ ਵੀ ਸੀ, ਇਹਨੇ ਮੁੜ ਕੇ ਫੜੇ ਨਹੀਂ ਮੇਰੇ ਤੋਂ, ਕਹਿੰਦਾ ਨਹੀਂ ਮੈਂ ਹੁਣ ਨਹੀਂ, ਕਹਿੰਦਾ ਅੱਗੇ ਐਸ ਐਚ ਓ ਸਾਹਮਣੇ।
ਹੁਣ ਗੱਡੀ ਤੁਹਾਡੀ ਬਿਨਾਂ ਗੱਲੋਂ ਖੜੀ ਹੈ ਥਾਣੇ ਦੇ।
ਇੱਥੇ ਬਿਨਾਂ ਗੱਲੋਂ ਗਲੀ ਜਾਂਦੀ ਹੈ ਬਈ, ਟਾਇਰ ਖਰਾਬ ਹੋ ਗਈ। ਮੈਂ ਅੱਜ ਆਪ ਦੇਖ ਕੇ ਆਇਆ, ਮੇਰਾ ਆਪ ਦਾ ਰੋਣਾ ਨਿਕਲਦਾ ਬਈ ਹੈ। ਔਖੇ ਸੌਖੇ ਹੋ ਕੇ ਨੇ ਪਹਿਲੀ ਵਾਰ ਮੈਂ ਚੀਜ਼ ਲਈ ਸੀ ਕੋਈ, ਠੀਕ ਹੈ, ਔਖੇ ਸੌਖੇ ਹੋ ਕੇ ਨੇ ਲਈ ਸੀ ਬਈ ਮੈਂ। ਤੇ ਹੁਣ ਮੇਰੇ ਅੱਗੇ ਪਿੱਛੇ ਕੋਈ ਹੈ ਵੀ ਹੈ ਨਹੀਂ ਵੀ ਜਿਹੜਾ ਉਹ ਕਰਦੇ। ਮੈਨੂੰ ਕਿਸ਼ਤਾਂ ਵਾਲੇ ਵੀ ਤੰਗ ਕਰਦੇ, ਮੈਂ ਭਰਾਂ ਵੀ ਕਿੱਥੋਂ ਬਈ? ਉਹਨਾਂ ਦੇ ਵੀ ਭਰਦਾ ਮੈਂ ਪੰਦਰਾਂ ਹਜ਼ਾਰ ਰੁਪਇਆ ਕਿਸ਼ਤ ਆ ਉਹਨਾਂ ਦੇ ਵੀ ਬਈ, ਮੈਂ ਹੁਣ ਕਿਵੇਂ ਦੇਵਾਂ ਖਰਚਾ? ਮੇਰੇ ਕੋਲ ਰੁਜ਼ਗਾਰ ਹੈ ਨਹੀਂ ਬਈ, ਠੀਕ ਹੈ।
ਹੁਣ ਜੇਕਰ ਬਾਈ ਨਹੀਂ ਮਿਲਦੀ ਤੇ ਫਿਰ ਕੀ ਕਰੋਗੇ ਇਸ ਤੋਂ ਬਾਅਦ?
ਬਈ ਮੈਂ ਤਾਂ ਸਹੁੰ ਲੱਗੇ ਕਿਹਾ ਪਿਆ, ਅੱਗੇ ਮੈਨੂੰ ਇਹ ਕਹਿੰਦਾ ਸੀ ਵੀ ਤੂੰ ਧਮਕੀ ਦਿੰਦਾ, ਮੈਂ ਮੈਂ ਤਾਂ ਮਰਦਾ ਵੀ। ਉਹ ਇਸ ਤੋਂ ਬਾਅਦ ਮੇਰੀ ਮਾਂ ਪਾ ਲੈ ਕੇ ਮਰ ਗਈ, ਹੁਣ ਮੇਰੇ ਹੱਥ 'ਚ ਵੀ ਆਹੀ ਰਹਿ ਗਿਆ ਬਈ। ਮੈਂ ਤਾਂ ਆਪਦੇ ਜਵਾਕ ਜਿੱਲੇ ਬੁਲਾ ਲੈਂਦਾ, ਇੱਥੇ ਬਹਿ ਜਾਂਦਾ ਵੀ ਜਿੱਦੇ ਕਹਿ ਦੂਗਾ ਛੱਡ ਦੂਗਾ ਮੈਂ ਲੈ ਜਾਊਗਾ, ਹੋਰ ਮੇਰੇ ਕੋਲ ਕੋਈ ਹੱਲ ਵੀ ਹੈ ਨਹੀਂ ਬਈ। ਠੀਕ ਹੈ, ਘਰੇ ਬੈਠਾ ਹੁਣ ਉਹ ਬੈਠੀ ਹੈ, ਮੈਂ ਮੇਰੇ ਘਰ ਦੀ ਬੈਠੀ ਹੈ ਘਰੇ ਜਵਾਕ ਨੂੰ ਸਾਹਮਣੇ ਕਦੇ ਮੈਂ ਬੈਠਦਾ ਬਈ। ਹੁਣ ਕੰਮ ਤੇ ਜਾਈਏ ਵੀ ਕੀ ਕਰ, ਕੰਮ ਵੀ ਕੀ ਕਰੀਏ, ਠੀਕ ਹੈ ਬਈ।
ਜਦੋਂ ਰੁਜ਼ਗਾਰ ਹੀ ਇੱਥੇ ਖੜਾ
ਰੁਜ਼ਗਾਰ ਇੱਥੇ ਖੜਾ ਬਈ ਮੇਰੇ, ਇਸੇ ਤੋਂ ਮੈਂ ਤਾਂ ਆਪਦਾ ਰੋਟੀ ਪਾਣੀ ਖਰਚਾ ਕਰ ਕਰਨਾ ਸੀ, ਠੀਕ ਹੈ। ਦੇਣੇ ਛੇ ਮਹੀਨੇ ਦਾ ਮੈਨੂੰ ਖੱਜਲ ਖੁਆਰ ਰੱਖਿਆ ਬਾਈ। ਬਸ ਮੇਰੀ ਤਾਂ ਇਹ ਬੇਨਤੀ ਹੈ ਵੀ ਇਹਨੂੰ ਕਹਦੇ ਮੈਂ ਤੋਂ ਜਿਹੜੇ ਪੈਸੇ ਲੈਣੇ ਆ ਮੈਂ ਤੂੰ ਉਹ ਵੀ ਲੈ
ਤੇ ਉਹ ਤਾਂ ਬਾਈ ਸਰਕਾਰ ਤਾਂ ਕਹਿੰਦੀ ਵੀ ਰਿਸ਼ਵਤ ਚੱਲਦੀ ਨਹੀਂ ਕਿਤੇ ਹੁਣ ਅੱਜ ਕੱਲ੍ਹ ਕਿਤੇ ਵੀ।
ਬਾਈ। ਜਮਾ ਮੈਂ ਕਹਿਣਾ ਮੈਥੋਂ ਲੈ ਆ ਜਾਂ ਇਹ ਚੜੇ ਗੁਰਦੁਆਰੇ ਜਿੱਥੇ ਤਾਂ ਧਾਰਮਿਕ ਸਥਾਨ ਨਹੀਂ, ਮੈਂ ਕਹਿਣਾ ਮੈਂ ਆਪਦੇ ਹੱਕ ਦੀ ਕਮਾਈ ਦਿੱਤੀ ਆ ਬਈ ਇਹਨੂੰ। ਮੈਂ ਕਹਿਣਾ ਤੇ ਜਿੱਥੇ ਮਰਜ਼ੀ ਜਾਵੇ, ਮੈਂ ਆਪਦੇ ਹੱਥ ਨਾਲ ਦਿੱਤੇ ਆ। ਪਹਿਲਾਂ ਮੈਨੂੰ ਮੇਰੇ ਮੇਰੇ ਸਾਲਾ ਸਾਹਿਬ, ਮੇਰੇ ਸਾਲੇ ਨੇ ਦਿੱਤੇ ਆ ਪਹਿਲਾਂ ਆ ਕੇ, ਠੀਕ ਹੈ, ਉਹ ਬੈਠਾ। ਉਸ ਤੋਂ ਬਾਅਦ ਚ ਮੇਰੇ ਕੋਲ ਬੰਦੇ ਬੈਠੇ ਜਿਨ੍ਹਾਂ ਨੇ ਆਪਦੇ ਹੱਥੀਂ ਦਿੱਤੇ ਛੇ ਹਜ਼ਾਰ ਰੁਪਏ, ਮੈਂ ਆਪਦੀ ਜੇਬ ਚੋਂ ਆਪ।
ਤੁਹਾਡੇ ਤੋਂ ਪੈਸੇ ਜਿਹੜੇ ਉਦੋਂ ਸਿੱਧਾ ਮੰਗ ਲਏ ਸੀ ਕਿ ਪੈਸੇ ਦਿਓ?
ਇਹਨੇ ਮੈਨੂੰ ਕਿਹਾ, ਹਾਂ, ਕਹਿੰਦਾ ਵੀ ਇੰਨਾ ਖਰਚਾ ਲੱਗੂਗਾ ਕਿ ਖਰਚਾ ਦੇ ਦਿਓ।
ਅੱਛਾ, ਕਾਹਦਾ ਖਰਚਾ ਕੀ ਕਿਹਾ ਸੀ ਉਦੋਂ?
ਵੀ ਵੈਸੇ ਕਹਿੰਦਾ ਕਿ ਖਰਚਾ ਦੇ ਦਿਓ ਵੀ ਤੁਹਾਡਾ ਖਹਿੜਾ ਛਡਾ ਦਿੰਦਾ ਮੈਂ, ਕਹਿੰਦਾ ਐਸਾ ਕਿਤੇ ਗੱਲ ਵੀ ਨਹੀਂ ਜਾਣ ਦਿੰਦਾ।
ਅੱਛਾ,
ਇਹਨੇ ਚਲੋ ਦੇਤਾ ਸਾਨੂੰ, ਐਸੇ ਛੱਡ ਦੂਗਾ। ਉਸ ਤੋਂ ਬਾਅਦ 'ਚੋਂ ਕਹਿੰਦਾ ਚੱਲ ਤੁਸੀਂ ਫਲਾਨੀ ਤਰੀਕ ਨੂੰ ਆ ਜਾਓ, ਵੀ ਜੱਜ ਇੰਨੀ ਛੁੱਟੀਆਂ ਸੀਗੀਆਂ ਵਿੱਚ ਦੀ ਜੀ ਉਹ ਦਿਨਾਂ 'ਚ, ਅੱਗੇ ਜੱਜ ਤੁਹਾਨੂੰ ਫਲਾਨੇ ਦਿਨ ਨੂੰ ਦੇ ਦੂਗਾ, ਤੁਸੀਂ ਆ ਜਾਓ। ਮੈਂ ਉਹ ਦਿਨ ਵੀ ਆ ਗਿਆ ਬਾਈ। ਅੱਜ ਆਹ ਦਿਨ ਆਉਂਦਾ, ਅੱਜ ਅੱਜ ਫੇਰ ਖਾਲੀ ਮੋੜਤਾ ਬਈ ਇਹਨੇ। ਕੱਲ੍ਹ ਇਹਨੇ ਮੈਨੂੰ ਇਹ ਗੱਲ ਕਹਿ ਕੇ ਤੋਰਿਆ ਸੀ, ਕਹਿੰਦਾ ਕੱਲ੍ਹ ਨੂੰ ਤੇਰੀ ਗੱਡੀ ਦੇ ਦੂੰਗਾ। ਅੱਜ ਚਾਬੀ ਵੀ ਦੇਤੀ ਸੀ ਬਈ ਹੱਥ 'ਚ। ਉਸ ਤੋਂ ਬਾਅਦ 'ਚੋਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨਹੀਂ ਗੱਟਿਆਂ ਦਾ, ਮੈਂ ਜਦੋਂ ਡਿਮਾਂਡ ਕੀਤੀ ਮੈਂ ਨਹੀਂ ਪੂਰੀ ਕੀਤੀ, ਮੈਂ ਤੋਂ ਚਾਬੀ ਖੋਹਲੀ ਪਈ ਦੁਬਾਰਾ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤਾਂ ਗੱਲਬਾਤ ਕੀਤੀ ਬਾਈ ਦੇ ਨਾਲ। ਹੁਣ ਜਿਹੜਾ ਪੱਖ ਲੈਂਦੇ ਆ ਉਸ ਮੁਲਾਜ਼ਮ ਦਾ ਜਿਸ ਦੇ ਉੱਤੇ ਇਲਜ਼ਾਮ ਲਾਏ ਆ, ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਕਿਉਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਜਾਂ ਪੂਰਾ ਮਾਮਲਾ ਕੀ ਹੈ। ਜਿਸ ਏਐਸਆਈ ਉੱਤੇ ਨੌਜਵਾਨ ਨੇ ਇਲਜ਼ਾਮ ਲਾਏ ਤਾਂ ਅਸੀਂ ਪੱਖ ਲੈਣ ਥਾਣੇ ਗਏ, ਥਾਣੇ ਦੀ ਰਿਕਾਰਡਿੰਗ ਦੇ ਵਿੱਚ ਵੀ ਅਸੀਂ ਸੀਸੀਟੀਵੀ ਵਿੱਚ ਆਏ ਹੋਵਾਂਗੇ, ਤਾਂ ਉੱਥੋਂ ਉਹ ਐਸਆਈ ਸਾਨੂੰ ਦੇਖ ਕੇ ਸਾਈਡ ਤੇ ਹੋ ਗਏ। ਉਹ ਐਸਆਈ ਨੂੰ ਅਸੀਂ ਆਖਿਆ ਕਿ ਅਸੀਂ ਤੁਹਾਡਾ ਪੱਖ ਲੈਣਾ, ਪਹਿਲਾਂ ਫੋਨ ਵੀ ਲਾਇਆ ਤਾਂ ਉਹ ਕਹਿੰਦੇ ਥਾਣੇ ਆ ਜਾਓ। ਥਾਣੇ ਗਏ ਤਾਂ ਉਹਨਾਂ ਨੂੰ ਬਹਾਨਾ ਮਾਰ ਕੇ ਉਹ ਸਾਈਡ ਤੇ ਹੋ ਕੇ, ਉਸ ਤੋਂ ਬਾਅਦ ਹੁਣ ਉਹਨਾਂ ਦਾ ਫੋਨ ਆ ਜਿਹੜਾ ਉਹ ਸਵਿਚ ਆਫ ਆ ਰਿਹਾ। ਤਾਂ ਪੱਖ ਦੇਣ ਤੋਂ ਵੀ ਜਿਹੜੀ ਪੰਜਾਬ ਪੁਲਿਸ ਹੈ ਉਹ ਭੱਜਦੀ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਇੱਕ ਗਰੀਬ ਜਿਹੜਾ ਗੱਡੀ ਉਹਨੇ ਲਈ ਸੀਗੀ ਕਿਸ਼ਤਾਂ ਦੇ ਉੱਤੇ ਡਰਾਈਵਰ ਨੇ ਕਿ ਮੈਂ ਜਿਹੜਾ ਪਰਿਵਾਰ ਦਾ ਖਰਚਾ ਚਲਾਵਾਂਗਾ, ਪਰ ਉਹ ਗੱਡੀ ਹਾਲੇ ਤੱਕ ਥਾਣੇ ਦੇ ਵਿੱਚ ਖੜੀ ਹੈ ਤੇ ਉਸ ਦੇ ਉਸ ਤੋਂ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਹੈ, ਰਿਸ਼ਵਤ ਲਈ ਗਈ ਹੈ ਤੇ ਉਹਦਾ ਕਹਿਣਾ ਕਿ ਮੇਰੇ ਤੋਂ ਹੋਰ ਰਿਸ਼ਵਤ ਮੰਗੀ ਜਾ ਰਹੀ ਹੈ। ਤਾਂ ਪੱਖ ਦੇਣ ਤੋਂ ਜਿਹੜੀ ਪੰਜਾਬ ਪੁਲਿਸ ਉਹ ਭੱਜ ਗਈ ਹੈ। ਉਸ ਏਐਸਆਈ ਨੇ ਆਪਣਾ ਹੁਣ ਫੋਨ ਸਵਿਚ ਆਫ ਕਰ ਲਿਆ ਸੀ। ਫੋਨ ਉਸ ਤੋਂ ਬਾਅਦ ਕਈ ਲਗਾ ਕੇ ਦੇਖੇ ਆ, ਉੱਥੇ ਅਸੀਂ ਗਏ ਆ, ਸਾਨੂੰ ਦੇਖ ਕੇ ਉਹ ਸਾਈਡ ਤੇ ਹੋ ਗਏ।